ਲੜਕੀ ਤੇ ਬਲਾਲਾਦਰਿਆਂ ਨੂੰ ਬੁਲਾ ਕੇ ਘਰ ਨੂੰ ਕਿਸੇ ਨਾ ਕਿਸੇ ਬਹਾਨੇ ਬੁਲਾ ਲਾ ਦਰ ਨੇ ਬੁਲਾ ਕੇ ਉਸ ਤੋਂ ਬਾਅਦ ਅੰਦਰ ਇੱਕ ਰੂਮ ਚ ਲੈ ਜਾਂਦੇ ਨੇ ਲੇਡੀਜ਼ ਤੇ ਉਹਨੂੰ ਉਹਦੇ ਨਾਲ ਜਾਂਦਾ ਹੈ ਆਪਣੀ ਮਰਜ਼ੀ ਜੇ ਤਾਂ ਬੰਦਾ ਸਹਿਮਤ ਹੋ ਜੇ ਤੇ ਕੱਪੜੇ ਉਤਾਰਨ ਲਈ ਉਤਾਰਦੇ ਨਹੀਂ ਜਬਰਦਸਤੀ ਦੇ ਕੱਪੜੇ ਉਤਾਰਦਾ ਦਰ ਨੇ ਉਤਾਰਦੇ ਉਹਦੀ ਵੀਡੀਓ ਬਣਾਉਂਦੇ ਨੇ ਅਸੀਂ ਦੱਸ ਜੇ 6 ਵਿਅਕਤੀ ਕਾਬੂ ਕੀਤੇ ਕਿ ਮੈਟਰ ਕੀ ਸੀ ਇਹਦੇ ਵਿੱਚ ਇਹ ਹੈ ਜੀ ਕਸਰਜੀਤ ਕੋਲ ਨਾਨਦੀਕ ਲੇਡੀ ਹੈ ਉਹਨੇ ਉਹ ਸੁਨਿਆਰੇੜੀ ਰਹਿ ਗਈ ਹੈ ਸਿਨੈਰੀਓ ਰੈਡੀ ਹੈ ਉਹ ਆਪਣੇ ਕੁਝ ਬੰਦਾ ਹੋਰ ਨਾਲ ਮਿਲ ਕੇ ਜਿਵੇਂ ਕਿ ਲੇਣੀਆ ਪ੍ਰੀਤੀ ਗੋਇਲ ਤੇ ਉਸ ਤੋਂ ਇਲਾਵਾ ਹੈਗੀ ਕਮਲਜੀਤ ਕੌਰ ਇਹਨਾਂ ਨੂੰ ਨਾਲ ਲੈ ਕੇ ਉਸ ਤੋਂ ਇਲਾਵਾ ਜੈਂਟਸ ਦੇ ਨਾਲ ਮਿਲੇ ਹੋਏ ਨੇ ਮਨਿੰਦਰ ਸਿੰਘ ਹੈਗੇ ਆ ਪਰ ਇਸ ਕੁਮਾਰ ਹੈਗੇ ਹੈ ਤੇ ਇਸ ਤੋਂ ਇਲਾਵਾ ਹੈਗਾ ਪ੍ਰਿਤ ਪ੍ਰਿਤਪਾਲ ਸਿੰਘ ਮਾਲ ਇਹਨਾਂ ਨੇ ਮਿਲ ਕੇ ਕੀ ਕਰਦੇ ਨੇ ਕਿਸੇ ਕੋਈ ਲੜਕੀ ਜਿਵੇਂ ਹੈਗੀ ਮਨਜੀਤ ਕੌਰ ਹੁੰਦੀ ਹੈ ਜਿਆਦਾਤਰ ਇਹ ਬਲਾਲਾਂ ਦੇ ਨੇ ਉਹਨੂੰ ਬੁਲਾ ਕੇ ਘਰ ਨੂੰ ਕਿਸੇ ਨਾ ਕਿਸੇ ਪਹਾਣੇ ਬੁਲਾ ਲਾਂਦੇ ਨੇ ਬੁਲਾ ਕੇ ਉਸ ਤੋਂ ਬਾਅਦ ਅੰਦਰ ਇਕ ਕੂਮੂ ਚ ਲੈ ਜਾਂਦੇ ਨੇ ਲੇਡੀਜ਼ ਭਾਗਤਾਂ ਦੇ ਜਿਹੜੀਆਂ ਹੈਗੀਆਂ ਜਦੋਂ ਅੰਦਰ ਲੈ ਜਾਂਦਿਆਂ ਨੇ ਲੇਡੀ ਆ ਤੇ ਉਹਨੂੰ ਉਹਦੇ ਨਾਲ ਜਾਂਦਾ ਹੈ ਆਪਦੀ ਮਰਜ਼ੀ ਜੇ ਤਾਂ ਬੰਦਾ ਸਹਿਮਤ ਹੋ ਜੇ ਤੇ ਕੱਪੜੇ ਉਤਾਰਨ ਲਈ ਉਹ ਤਾਰਦੇ ਨਹੀਂ ਜਬਰਦਸਤੀ ਦੇ ਕੱਪੜੇ ਉਤਾਰਦਾ ਨੇ ਉਤਾਰਦੇ ਉਹਦੀ ਵੀਡੀਓ ਬਣਾਉਂਦੇ ਨੇ ਵੀਡੀਓ ਬਣਾ ਕੇ ਫਿਰ ਉਹਨੂੰ ਬਲੈਕਮੇਲ ਕਰਦੇ ਨੇ ਉਹਦੇ ਪ੍ਰੈਸ਼ਰ ਪਾ ਕੇ ਤੋਂ ਪੈਸੇ ਹਾਸਲ ਕੀਤੇ ਜਾਂਦੇ ਨੇ ਕੌਨ ਸੀ ਆਪਾਂ ਕੋਈ ਪੱਤਰਕਾਰ ਵੀ ਕਹਿੰਦੇ ਸੀ ਇਹ ਕੌਣ ਕਿਹੜੇ ਕਿਹੜੇ ਵਿਅਕਤੀ ਹੋ ਜਿਵੇਂ ਕਿ ਮੈਂਸ਼ਨ ਹੈ ਇੱਥੇ ਕੋਈ ਪੁਲਿਸੀ ਦਾ ਵੀ ਕੋਈ ਰੋਲ ਵਗੈਰਾ ਹੈਗਾ ਕੋਈ ਨਕਲੀ ਹਾਂਜੀ ਇਹਦੇ ਵਿੱਚ ਕਿ ਜਿਹੜਾ ਮਲੇਂਦਰ ਸਿੰਘ ਸੀ ਉਹ ਆਪਣੇ ਆਪ ਨੇ ਜਿਹੜਾ ਹੌਲਦਾਰ ਦਾ ਦਸਤਾਵੇਜ਼ ਉਹਦੇ ਕੋਲੋਂ ਇੱਕ ਹੌਲਦਾਰ ਦਾ ਆਈ ਕਾਰਡ ਵੀ ਸਾਨੂੰ ਬਰਾਮਦ ਹੋਇਆ ਹੈ ਇਸ ਤੋਂ ਇਲਾਵਾ ਇੱਕ ਜਿਹੜਾ ਦੋਸ਼ੀ ਪ੍ਰੇਤਪਾਲ ਸਿੰਘ ਮਾਨ ਹੈ ਉਹਦੇ ਕੋਲੋਂ ਸਾਨੂੰ ਹੌਲਦਾਰ ਦੀ ਵਰਦੀ ਅਕਬਰ ਹੋਈ ਹੈ ਵਰਦੀ ਪਾਉਂਦਾ ਸੀ ਹੌਲਦਾਰ ਦੀ ਤੇ ਇੱਕ ਜਿਹੜਾ ਹੈਗਾ ਪ੍ਰੈਸ ਹੈ ਇੱਕ ਪ੍ਰੈਸ ਦਾ ਕਾਰਡ ਰੱਖਿਆ ਸੀ ਕੋਈ ਨਿਊ ਚੈਨਲ ਜਿਹੜਾ ਬੰਦ ਹੋ ਚੁੱਕਿਆ ਹੈ ਉਹਦਾ ਕਾਰਡ ਵਰਤਦਾ ਸੀ ਤੇ ਗੱਡੀ ਹੈ ਜਿਹੜੀ ਇਹ ਰਿਕਵਰ ਹੋਈ ਉਹਦੇ ਉੱਤੇ ਵੀ ਇਹਨਾਂ ਨੇ ਅੱਗੇ ਪਿੱਛੇ ਪ੍ਰੈਸ ਦਾ ਜਿਹੜਾ ਸਟicker ਲਗਾਇਆ ਹੋਇਆ ਸੀ ਤੇ ਜਿਹੜਾ ਪ੍ਰਧਪਾਲ ਮਾਨ ਹੈ ਜਿਹੜੀ ਉਹਦੀ ਗੱਡੀ ਹੈ ਸਵਰਵਟ ਉਹ ਜੋ ਵਰਤਦਾ ਸੀ ਉਹਦੇ ਉੱਤੇ ਜਿਹੜਾ ਉਹਨੇ ਵਕੀਲ ਦਾ ਜੋ ਸਟicker ਹੈ ਉਹ ਲਗਾਇਆ ਹੋਇਆ ਹੈ ਕੀ ਕਹਿਜੋਗੇ ਮਾੜੇ ਅੰਸਰ ਜਿਹੜੇ ਹੈਗੇ ਨੇ ਜਿਹੜੇ ਇਦਾਂ ਦੇ ਲੋਕਾਂ ਨੂੰ ਡਰਾਉਂਦੇ ਪਸਾਉਂਦੇ ਨੇ ਤਾਂ ਕਿ ਦਾ ਤੁਸੀਂ ਤੁਸੀਂ ਪਬਲਿਕ ਨੂੰ ਮੈਸੇਜ ਦਿਓਗੇ ਦੇਖੋ ਇਹ ਤਾਂ ਕਲੀਅਰਲੀ ਮੈਸੇਜ ਹੈ ਸ਼੍ਰੀਮਾਨ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਤੇ ਕਿਸੇ ਵੀ ਜਿਹੜੇ ਮਾੜੇ ਅੰਸਰ ਨੇ ਉਹਨਾਂ ਨੂੰ ਪਟਿਆਲਾ ਜ਼ਿਲ੍ਹੇ ਦੇ ਵਿੱਚ ਕੋਈ ਦਿਨ ਦੀ ਗਲਤ ਹਰਕਤ ਕਰਨੀ ਦਿੱਤੀ ਜਾਊਗੀ ਉਹਨਾਂ ਤੇ ਤੁਰੰਤ ਉਹਨਾਂ ਨੂੰ ਕਾਬੂ ਕਰਕੇ ਕਾਰਵਾਈ ਕੀਤੀ ਕਿੰਨੇ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਇਹਨਾਂ ਵੱਲੋਂ ਇਹਨਾਂ ਦੇ ਜਿਹੜੇ ਲਗ ਲਗ ਗਾਕਾਂ ਤੋਂ ਜੋ ਸਾਡੀ ਤਫਤੀਸ਼ ਦੇ ਸਾਹਮਣੇ ਹੈ ਅਲੱਗ ਲੱਗ ਗਾਕਾਂ ਤੋਂ ਅਲੱਗ ਲੱਗ ਪੈਸੇ ਦੇ ਜਿਹੜੇ ਲੈ ਗਏ ਇਹਨਾਂ ਤੋਂ 8-10 ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਵੀ ਮੰਗੇ ਗਏ ਨੇ ਇਹ ਸਾਰੀ ਪੇਮੈਂਟ ਆਨਲਾਈਨ ਲੈਂਦੇ ਸੀ ਕਿਵੇਂ ਹਾਂ ਆਨਲਾਈਨ ਵੀ ਲੈਂਦੇ ਸੀ ਕੈਸ਼ ਵੀ ਲੈ ਲੈਂਦੇ ਸੀ ਇਹ ਇਹਨਾਂ ਤੋਂ ਪਹਿਲੇ ਵੀ ਮਾਮਲਾ ਕੁਦਰਜਾ ਇਹਨਾਂ ਤੋਂ ਪਹਿਲਾਂ ਵੀ ਮਾਮਲੇ ਬਹੁਤ ਦਰਜ ਨੇ ਜਿਹੜਾ ਮਨਿੰਦਰ ਸਿੰਘ ਉਹਦੇ 16 ਮੁਕੱਦਮੇ ਦਰਜ ਨੇ ਉਹ ਵੀ ਬਲੈਕਮੇਲਿੰਗ ਦੀ ਹੀ ਕੋਈ ਬਾ? ਨਹੀਂ ਇਹ ਪਹਿਲਾਂ ਏਟੀਐਮ ਚੋਰੀ ਜਾਂ ਏਟੀਐਮ ਤੋੜਨ ਦੇ ਕੰਮ ਕਰਦਾ ਸੀ ਜਾਂ ਇਹਦੇ ਡਕੈਤੀ ਦੇ ਹੈਗੇ ਨੇ ਉਹ ਪਰਚੇ ਹੈਗੇ ਸੀ ਹੁਣ ਇਸ ਤੋਂ ਇਲਾਵਾ ਜਿਹੜਾ ਪ੍ਰੀਤ ਹੈ ਉਹਦੇ ਵੀ ਮੁਕੱਦਮੇ ਹੈਗੇ 3 ਮੁਕੱਦਮੇ ਉੱਤੇ ਨੇ ਪ੍ਰਿਤਪਾਲ ਮਾਨਤੇ ਹੈਗੇ ਮੁਕੱਦਮੇ ਜੋ ਪ੍ਰਿਤਿਗੋਵਾਲਾ ਉੱਤੇ ਇਸੇ ਕੰਮ ਦਾ ਮੁਕੱਦਮਾ ਪਹਿਲਾਂ ਦਰਜ ਹੋਇਆ ਹੋਇਆ ਹੈ ਤੇ ਇਸ ਤੋਂ ਇਲਾਵਾ ਇਹਨੂੰ ਤੋਂ ਰਿਕੈਸ਼ ਵੀ ਕੁਝ ਰਿਕਵਰੀ ਸਾਨੂੰ ਹੋਈ ਆ ਲਗਭਗ ਪੈਸੇ ਕਰੀਬ 93 93000 ਰੁਪਏ ਨੂੰ ਅਸੀਂ ਕੈਸ਼ਪ੍ਰੋ ਕਰਾਇਆ ਤੇ ਇਹਨਾਂ ਨੇ ਜਿਹੜੇ ਜਿਹੜੇ ਮੋਬਾਈਲ ਸੀ ਮੋਬਾਈਲ ਵੀ ਵਰਤਦੇ ਰਹੇ ਨੇ ਮੋਬਾਈਲ ਨਾਲ ਕੀ ਇਹਨਾਂ ਦੇ ਅਸੀਂ ਉਹ ਭੇਜਾਂਗੇ ਲੈਬ ਦੇ ਵਿੱਚ ਉਹ ਜਿਹੜੇ ਵੀਡੀਓ ਬਣਾਉਂਦੇ ਨੇ ਉਹ ਦੇਖਾਂਗੇ ਕੌਣ ਨੇ ਤੇ ਉਹਨਾਂ ਨੂੰ ਟ੍ਰੇਸ ਕਰਕੇ ਜਿਹੜੇ ਪੀੜਤ ਨੇ ਉਹਨਾਂ ਨੂੰ ਟ੍ਰੇਸ ਕਰਕੇ ਉਹਨਾਂ ਦੇ ਬਿਆਨ ਵੀ ਲਿਖੇ ਜਾਣਗੇ ਤੇ ਉਹਨਾਂ ਨੂੰ ਪੈਸੇ ਵਾਪਸ ਹੋਣਗੇ ਹਾਂ ਬਿਲਕੁਲ ਅਸੀਂ ਤੇ ਲੱਭ ਰਿਆਂ ਦੇਖ ਰਿਹਾ ਜੀ ਬਿਲਕੁਲ ਜਿਹੜੇ ਪੀੜਤ ਨੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣਗੇ ਪੁਲਿਸ ਕੀ ਮੈਸੇਜ ਆਉਂਗੇ ਕੋਈ ਲੋਕ ਇਸ ਨੂੰ ਡਰਦੇ ਨੇ ਪੁਲਿਸ ਅੱਗੇ ਆਣ ਲਈ ਬਲੈ ਤਾਂ ਦੀ ਕਹੀ ਹੋ ਕਿ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਕਾਫੀ ਚੀਜ਼ਾਂ ਹੁੰਦੀਆਂ ਨੇ ਬਾਅਦ ਚ ਪੁਲਿਸ ਗਿਆ ਡਰਾਂ ਡਰ ਜਾਂਦੇ ਨੇ ਕਿ ਹਾਂ ਕਿ ਬੇਇੱਜ਼ਤੀ ਹੋਇਆ ਉਹ ਤੁਹਾਡੀ ਗੱਲ ਸਹੀ ਹੈ ਬੇਇੱਜ਼ਤੀ ਤਾਂ ਦਰਦਾ ਹੀ ਜਿਹੜਾ ਪੁਲਿਸ ਸਾਹਮਣੇ ਨਹੀਂ ਆਉਂਦੇ ਹੈਗੇ ਲੇਕਿਨ ਪੁਲਿਸ ਸਾਹਮਣੇ ਆਉਣਾ ਚਾਹੀਦਾ ਹੈ ਤਾਂ ਜੋ ਜਿਹੜੇ ਮਾੜੇ ਅਨਸਰ ਨੇ ਇਹਨਾਂ ਨੂੰ ਜਿਹੜੇ ਇਹਦੇ ਸਹੀ ਜਗ੍ਹਾ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਸਕੇ